ਬੀਜੇਪੀ ਕਹਿ ਰਹੀ ਹੈ ਕਿ ਕਾਫੀ ਕਰੋੜ ਰੁਪਏ ਦਾ ਘੁਟਾਲਾ ਹੋਇਆ ਹੈ ਸ਼ਰਾਬ ਪਾਲਿਸੀ ਦੇ ਵਿੱਚ, ਕਿ ਤਾਂ ਕਰਕੇ ਗ੍ਰਿਫਤਾਰੀਆਂ ਇਹਨਾਂ ਦੇ ਮੰਤਰੀਆਂ ਦੀਆਂ, ਹਰ ਅਰਵਿੰਦ ਕੇਜਰੀਵਾਲ ਦੀ।
ਸ਼ਰਾਬ ਦਾ ਘੁਟਾਲਾ ਨਹੀਂ ਹੋਇਆ, ਬਲਕਿ ਅਸੀਂ ਮਤਲਬ ਐਕਸਾਈਜ਼ ਦੇ ਵਿੱਚੋਂ ਪੈਸਾ ਬਹੁਤ ਸਾਰਾ ਮਤਲਬ ਵਧਾਇਆ ਹੈ ਜੀ।
ਭਗਵੰਤ ਮਾਨ ਦੀ ਵੀ ਤਿਆਰੀ ਦੱਸ ਰਹੇ, ਕਹਿੰਦਾ ਕਿ ਪਾਲਿਸੀ ਉਹੀ ਪੰਜਾਬ ਦੇ ਵਿੱਚ ਹੈ, ਭਗਵੰਤ ਮਾਨ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ।
ਐਡੀ ਉਹਨਾਂ ਦੀ ਜ਼ਰੂਰਤ ਨਹੀਂ ਹੈ ਕਿ ਮਤਲਬ ਹੈ ਵੀ ਸਾਡੇ ਹਰਮਨ ਪਿਆਰੇ ਅ, ਨੇਤਾ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਮਤਲਬ ਤੇ ਕਿਸੇ ਕਿਸਮ ਦਾ ਕੋਈ ਆਂਚ। ਆਮ ਆਦਮੀ ਪਾਰਟੀ ਦਾ ਇੱਕ ਇੱਕ ਵਲੰਟੀਅਰ ਜਿਹੜਾ ਹੈ ਉਹ ਕੇਜਰੀਵਾਲ ਹੈ। ਮੈਂ ਕੇਜਰੀਵਾਲ ਹਾਂ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਜਿਸ ਨੂੰ ਲੈ ਕੇ ਲਗਾਤਾਰ ਭਾਰਤ ਦੇ ਵਿੱਚ ਪ੍ਰਦਰਸ਼ਨ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ। ਮਲੇਰਕੋਟਲੇ ਤੋਂ ਐਮਐਲਏ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ, ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਕਾਰਵਾਈ ਈਡੀ ਵੱਲੋਂ ਕੀਤੀ ਗਈ ਹੈ? ਕਹਿੰਦੇ ਕਿ ਕਈ ਦਿਨਾਂ ਤੋਂ ਗ੍ਰਿਫਤਾਰੀ ਦੀ ਸੋਚ ਰਹੀ ਸੀ ਈਡੀ, ਪਰ ਗ੍ਰਿਫਤਾਰ ਰਾਤ ਕਰੀ ਲਿਆ।
ਇਹ ਕਾਰਵਾਈ ਇਸ ਕਾਰਵਾਈ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਕੰਡੈਮ ਕਰਦੇ ਹਾਂ। ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਅ, ਉਹਨਾਂ ਦੀ ਲੋਕਪ੍ਰਿਯਤਾ ਤੋਂ ਮੋਦੀ ਸਾਹਿਬ ਡਰੇ ਹੋਏ ਨੇ ਔਰ ਉਹਨਾਂ ਨੂੰ ਆਪਣੀ ਹਾਰ ਸਾਹਮਣੇ ਦਿਖਾਈ ਦਿੰਦੀ ਸੀ। ਇਸ ਕਰਕੇ ਉਹ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਢੰਗ ਸਿਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਈਏ ਔਰ ਰਾਤੀ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ। ਮੈਂ ਉਸ ਦੀ ਅ, ਅ, ਘੋਰ ਨਿੰਦਾ ਕਰਦਾ ਹਾਂ ਔਰ ਉਸ ਦੇ ਪ੍ਰੋਟੈਸਟ ਵਜੋਂ ਹੀ ਅਸੀਂ ਅੱਜ ਅਸੀਂ ਇੱਥੇ ਮਤਲਬ ਵੀ ਚੰਡੀਗੜ੍ਹ ਪਹੁੰਚੇ ਹਾਂ ਔਰ ਇੱਥੇ ਪਹੁੰਚ ਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਬੀਜੇਪੀ ਕਹਿ ਰਹੀ ਹੈ ਕਿ ਕਾਫੀ ਕਰੋੜ ਰੁਪਏ ਦਾ ਘੁਟਾਲਾ ਹੋਇਆ ਹੈ ਸ਼ਰਾਬ ਪਾਲਿਸੀ ਦੇ ਵਿੱਚ, ਕਿ ਤਾਂ ਕਰਕੇ ਗ੍ਰਿਫਤਾਰੀਆਂ ਇਹਨਾਂ ਦੇ ਮੰਤਰੀਆਂ ਦੀਆਂ, ਹਰ ਅਰਵਿੰਦ ਕੇਜਰੀਵਾਲ ਦੀ ਹੋਈ।
ਸ਼ਰਾਬ ਦਾ ਘੁਟਾਲਾ ਨਹੀਂ ਹੋਇਆ, ਬਲਕਿ ਅਸੀਂ ਮਤਲਬ ਐਕਸਾਈਜ਼ ਦੇ ਵਿੱਚੋਂ ਪੈਸਾ ਬਹੁਤ ਸਾਰਾ ਮਤਲਬ ਵਧਾਇਆ ਹੈ ਜੀ। ਔਰ ਇਨਕੁਆਇਰੀ ਉਹਨਾਂ ਦੀ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਦੇ ਦੌਰਾਨ ਅ, ਘੱਟ ਇਨਕਮ ਹੁੰਦੀ ਸੀ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਇਹ ਮਤਲਬ ਹੈ ਵੀ ਬਹਾਨਾ ਬਣਾ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਤੋਂ ਪਹਿਲਾਂ ਮਨੀਸ਼ ਸਿਸੋਦੀਆ ਸਾਹਿਬ ਨੂੰ ਔਰ ਸਤਿੰਦਰ ਜੈਨ ਸਾਹਿਬ ਨੂੰ, ਸੰਜੇ ਸਿੰਘ ਜੀ ਨੂੰ, ਸਿਰਫ ਇਸ ਕਰਕੇ ਵੀ ਜਿਵੇਂ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਦਮਾ ਧਮਕਾ ਧਮਕਾ ਕੇ ਇਹਨਾਂ ਨੇ ਬੀਜੇਪੀ 'ਚ ਸ਼ਾਮਿਲ ਕਰ ਲਿਆ ਔਰ ਸ਼ਾਇਦ ਵੀ ਇਹ ਲੀਡਰ ਵੀ ਬੀਜੇਪੀ 'ਚ ਸ਼ਾਮਿਲ ਹੋ ਜਾਣਗੇ, ਪਰ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਚੱਟਾਨ ਦੀ ਤਰ੍ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਖੜਾ ਹੈ ਔਰ ਉਹਨਾਂ ਦੀਆਂ ਇਹ ਸ਼ੈ- ਜਿਹੜੀਆਂ ਲੂੰਬੜ ਚਾਲਾਂ ਨੇ ਉਹ ਬਿਲਕੁਲ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਔਰ ਅਸੀਂ ਡਟ ਕੇ ਕੇਜਰੀਵਾਲ ਸਾਹਿਬ ਦੇ ਨਾਲ ਖੜੇ ਹਾਂ। ਔਰ ਉਹਨਾਂ ਦੀ ਇਸ ਕਰਤੂਤ ਦਾ ਉਹਨਾਂ ਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਹੁਣ ਪਤਾ ਚੱਲ ਜਾਏਗਾ ਔਰ ਵੱਡੇ ਪੱਧਰ ਤੇ ਲੋਕਾਂ ਦੀ ਹਮਦਰਦੀ ਆਮ ਆਦਮੀ ਪਾਰਟੀ ਨਾਲ ਹੋਰ ਜੁੜੀ ਹੈ।
ਜਿਹੜੀ ਸੰਘਰਸ਼ ਚੋਂ ਪਾਰਟੀ ਨਿਕਲੀ ਸੀ ਅੰਨਾ ਹਜ਼ਾਰੇ ਵਾਲੀ ਚੋਂ, ਅੰਨਾ ਹਜ਼ਾਰੇ ਦਾ ਵੀ ਬਿਆਨ ਆਇਆ ਕਿ ਮੈਂ ਬਾਰ-ਬਾਰ ਅਰਵਿੰਦ ਕੇਜਰੀਵਾਲ ਨੂੰ ਚਿੱਠੀਆਂ ਲਿਖੀਆਂ ਕਿ ਇਹ ਜਿਹੜੀ ਐਕਸਾਈਜ਼ ਪਾਲਿਸੀ ਹੈ ਇਸ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੋਣਾ ਹੈ, ਪਹਿਲਾਂ ਅਸੀਂ ਇਸੀ ਭ੍ਰਿਸ਼ਟਾਚਾਰ ਦੇ ਖਿਲਾਫ ਸੰਘਰਸ਼ ਲੜਿਆ, ਕਿ ਉਸੇ ਪਾਲਿਸੀ ਨੂੰ ਲੈ ਕੇ ਆ ਗਏ।
ਅੰਨਾ ਹਜ਼ਾਰੇ ਜੀ ਉਦੋਂ ਤਾਂ ਮਤਲਬ ਵੀ ਉਹ ਆ ਕੇ ਅ, ਬੈਠੇ ਸੀਗੇ ਰਾਮਲੀਲਾ ਗਰਾਊਂਡ 'ਚ ਅਨਸ਼ਨ ਤੇ ਬੈਠੇ ਸੀ ਔਰ ਅ, ਪਰ ਜਦੋਂ ਬੀਜੇਪੀ ਦੀ ਸਰਕਾਰ ਬਣ ਗਈ ਤਾਂ ਉਸ ਤੋਂ ਬਾਅਦ ਫਿਰ ਉਹ ਚ- ਚੁੱਪ ਕਰ ਗਏ। ਇਹਦਾ ਮਤਲਬ ਹੈ ਉਹ ਵੀ ਉਹਨਾਂ ਦੇ ਨਾਲ ਮਿਲ ਗਏ।
ਭਗਵੰਤ ਮਾਨ ਦੀ ਵੀ ਤਿਆਰੀ ਦੱਸ ਰਹੇ, ਕਹਿੰਦਾ ਕਿ ਪਾਲਿਸੀ ਉਹੀ ਪੰਜਾਬ ਦੇ ਵਿੱਚ ਹੈ, ਭਗਵੰਤ ਮਾਨ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ।
ਐਡੀ ਉਹਨਾਂ ਦੀ ਜ਼ਰੂਰਤ ਨਹੀਂ ਹੈ ਕਿ ਮਤਲਬ ਹੈ ਵੀ ਸਾਡੇ ਹਰਮਨ ਪਿਆਰੇ ਅ, ਨੇਤਾ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਮਤਲਬ ਤੇ ਕਿਸੇ ਕਿਸਮ ਦਾ ਕੋਈ ਆਂਚ ਆਊ।
ਤੁਹਾਡੇ ਪ੍ਰਚਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗਦਾ ਬੀਜੇਪੀ?
ਆ ਬਿਲਕੁਲ ਬਿਲਕੁਲ, ਸਾਡੇ ਪ੍ਰਚਾਰ ਤੋਂ ਉਹ ਡਰੇ ਹੋਏ ਨੇ ਔਰ ਘਬਰਾਏ ਹੋਏ ਨੇ ਮੋਦੀ ਸਾਹਿਬ। ਮੋਦੀ ਸਾਹਿਬ ਦੇਖ ਰਹੇ ਨੇ ਕਿ ਆਮ ਆਦਮੀ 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 ਪਾਰਟੀ ਬਹੁਤ ਥੋੜੇ ਸਮੇਂ 'ਚ ਨੈਸ਼ਨਲ ਪਾਰਟੀ ਬਣ ਗਈ ਔਰ ਹਰ ਸੂਬੇ ਦੇ ਵਿੱਚ ਇਹਦਾ ਅ, ਅਸਰ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ। ਔਰ ਜਿਹੜਾ ਇੰਡੀਆ ਅਲਾਈਅੰਸ ਦੇ ਨਾਲ ਰਲ ਕੇ ਜਿਹੜੀਆਂ ਅਸੀਂ ਚੋਣਾਂ ਲੜ ਰਹੇ ਹਾਂ, ਦਿੱਲੀ ਦੇ ਵਿੱਚ ਬੀਜੇਪੀ ਦਾ ਸਫਾਇਆ ਹੋ ਰਿਹਾ, ਪੰਜਾਬ ਦੇ ਵਿੱਚ ਸਫਾਇਆ ਹੋ ਰਿਹਾ ਹੈ। ਇਹ ਤੋਂ ਘਬਰਾ ਕੇ ਉਹਨਾਂ ਨੇ ਇਹ ਸਟੈਪ ਚੁੱਕਿਆ ਹੈ, ਜਿਸ ਦੀ ਅਸੀਂ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ। ਔਰ ਇਹਦੇ ਨਾਲ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਲੰਟੀਅਰ ਜਿਹੜਾ ਹੈ ਉਹ ਕੇਜਰੀਵਾਲ ਹੈ। ਮੈਂ ਕੇਜਰੀਵਾਲ ਹਾਂ, ਮੈਂ ਵੀ ਕੇਜਰੀਵਾਲ ਹਾਂ ਔਰ ਅਸੀਂ ਸਾਡੀ ਸਾਡੀ ਸੋਚ ਜਿਹੜੀ ਹੈ ਉਹ ਮਤਲਬ ਹੈ ਵੀ ਕੇਜਰੀਵਾਲ ਸਾਹਿਬ ਦੇ ਨਾਲ ਖੜੀ ਹੈ।
ਤੁਸੀਂ ਵੀ ਕੇਜਰੀਵਾਲ?
ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਜੇਕਰ ਗ੍ਰਿਫਤਾਰ ਕਰ ਲਿਆ ਕਰ ਲਿਆ ਪਰ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਨਹੀਂ ਰੋਕਿਆ ਜਾ ਸਕਦਾ। रोके से रुकेगी ना ख्यालात की खुशबू, तू लाख इसे, इसे सबकी निगाहों से छुपा रख।
ਠੀਕ ਹੈ, ਬਹੁਤ ਵਧੀਆ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਐਮਐਲਏ ਮਲੇਰਕੋਟਲਾ ਤੋਂ ਜਿਨ੍ਹਾਂ ਵੱਲੋਂ ਆਪਣੇ ਸ਼ੈਲੀ ਅੰਦਾਜ਼ ਦੇ ਵਿੱਚ ਵੀ ਅੱਜ ਗ੍ਰਿਫਤਾਰੀ ਦੀ ਨਿੰਦਿਆ ਕੀਤੀ ਹੈ, ਤਾਂ ਈਡੀ ਵੱਲੋਂ ਜਿਹੜੀ ਗ੍ਰਿਫਤਾਰੀ ਕੀਤੀ ਇਸ ਦੇ ਵਿਰੋਧ ਦੇ ਵਿੱਚ ਲਗਾਤਾਰ ਅੱਜ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
जिंदाबाद, जिंदाबाद, जिंदाबाद।
ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ।